ਮੈਂ ਇਹੀ ਦੱਸਣਾ ਚਾਹੁੰਦਾ, ਇਸ ਆਮ ਆਦਮੀ ਪਾਰਟੀ ਨਾਲ ਨਾ ਦੋ ਹਜ਼ਾਰ, ਮੇਰੇ ਐਗਜ਼ੈਕਟ ਨਹੀਂ ਯਾਦ, ਦੋ ਹਜ਼ਾਰ ਬਾਰਾਂ ਦੇ ਵਿੱਚ ਨਾ ਅ, ਇੱਕ ਰਜਤ ਸ਼ਰਮਾ ਦਾ ਸ਼ੋਅ ਆਉਂਦਾ ਹੈ, ਆਪ ਕੀ ਅਦਾਲਤ।
ਜੀ।
ਉਹਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਔਰ ਆਪਣੇ ਅ, ਸ਼ਾਇਦ ਅੰਨਾ ਹਜ਼ਾਰੇ ਵੀ ਸੀਗੇ, ਅ, ਚਾਰ ਪੰਜ ਅ, ਉਹ ਅੰਦੋਲਨਕਾਰੀ ਆਏ ਸੀ।
ਜੀ।
ਉਦੋਂ ਲੀਡਰ ਤਾਂ ਨਹੀਂ ਸੀਗੇ। ਉਦੋਂ ਮੈਂ ਇਹਨਾਂ ਨੂੰ, ਕੇਜਰੀਵਾਲ ਸਾਹਿਬ ਨੂੰ ਸੁਣਿਆ। ਇਹਨਾਂ ਦੀ ਸੋਚ ਤੇ ਜਿਹੜਾ ਗੱਲ ਕਰਨ ਦਾ ਤਰੀਕਾ ਹੈ, ਇਹ ਬੜੇ ਸਾਫ਼ ਸ਼ਬਦਾਂ ਦੇ ਵਿੱਚ ਗੱਲ ਨੂੰ ਕਰਦੇ ਆ।
ਜੀ।
ਮਾਈਂਡ ਜਿਹੜਾ ਹੈਗਾ, ਮਾਈਂਡ ਦੇ ਵਿੱਚ ਉਹਨਾਂ ਦੇ ਕਨਫਿਊਜ਼ਨ ਨਹੀਂ, ਬੜਾ ਕਲੀਅਰ ਨੇਗੇ। ਉਸ ਚੀਜ਼ ਤੋਂ ਮੈਂ ਬੜਾ ਪ੍ਰਭਾਵਿਤ ਹੋਇਆ। ਉਹ ਵੀ ਇੱਕ ਕਾਰਨ ਬਣਿਆ ਆਮ ਆਦਮੀ ਪਾਰਟੀ ਨਾਲ ਜੁੜਨ ਦਾ। ਉਸ ਤੋਂ ਬਾਅਦ ਬਰਨਾਲੇ ਦੇ ਵਿੱਚ ਅ, ਮੀਤ ਹੇਅਰ ਜੀ ਦੋ ਹਜ਼ਾਰ ਸੋਲਾਂ ਦੇ ਵਿੱਚ ਆਏ।
ਜੀ।
ਮੈਂ ਇਹਨਾਂ ਨੂੰ ਮਿਲਿਆ, ਐਜ ਏ ਵਰਕਰ ਜਾ ਕੇ ਮਿਲਿਆ, ਤੇ ਇਹਨਾਂ ਨੇ ਵੀ ਬਹੁਤ, ਇਹਨਾਂ ਦੀ ਸੋਚ ਵੀ ਮੈਨੂੰ ਬਹੁਤ ਵਧੀਆ ਲੱਗੀ।
ਜੀ।
ਬਹੁਤ ਹੀ ਇਮਾਨਦਾਰ ਤੇ ਮਿਲਣਸਾਰ ਤੇ ਹਸਮੁਖ ਸੁਭਾਅ ਦੇ ਬਹੁਤ ਹੀ ਚੰਗੇ ਇਨਸਾਨ ਨੇ। ਉਹ ਚੀਜ਼ ਵੀ ਮੈਨੂੰ ਆਮ ਆਦਮੀ ਪਾਰਟੀ ਦੇ ਬਹੁਤ ਨੇੜੇ ਲੈ ਕੇ ਆਈ ਆ।
ਜੀ।
ਤੇ ਮਾਨ ਸਾਹਿਬ ਨੇ, ਮਾਨ ਸਾਹਿਬ ਵੀ ਬਹੁਤ ਗਰਾਊਂਡ ਨਾਲ ਜੁੜੇ ਹੋਏ ਲੀਡਰ ਨੇ। ਉਹਨਾਂ ਨੂੰ ਸਮੱਸਿਆਵਾਂ ਦਾ ਪਤਾ ਹੈ ਕਿ ਇਹ ਕਿਸਾਨ ਦੀ ਕੀ ਸਮੱਸਿਆ, ਵਪਾਰੀ ਦੀ ਕੀ ਹੈ, ਕਿਉਂਕਿ ਉਹ ਥੱਲਿਓਂ ਗਏ ਹੋਏ ਆ।
ਜੀ।
ਮਾਨ ਸਾਹਿਬ ਦਾ ਵੀ ਮੈਂ ਦਿਲੋਂ ਸਤਿਕਾਰ ਕਰਦਾ।
ਜੀ।